Punjab ਬਾਰੇ ਹੋਇਆ ਹੈਰਾਨੀਜਨਕ ਅੰਕੜਿਆਂ ਦਾ ਖੁਲਾਸਾ। ਕਤਲਾਂ ਦੇ ਮਾਮਲੇ ਵਿੱਚ Punjab ਸੋਲ੍ਹਵੇਂ, ਜਬਰ ਜਨਾਹ ਵਿੱਚ ਸਤਾਰ੍ਹਵੇਂ ਅਤੇ ਲੁੱਟਾਂ ਖੋਹਾਂ ਦੇ ਮਾਮਲਿਆਂ ਵਿੱਚ Punjab ਅਠਾਰ੍ਹਵੇਂ ਸਥਾਨ ਤੇ। ਪੰਜ ਦਰਿਆਵਾਂ ਦੀ ਧਰਤੀ ਵਾਲੇ Punjab ਨੂੰ ਉੱਨੀ ਸੌ ਚੁਰਾਸੀ ਤੋਂ ਪਹਿਲਾਂ ਦੇਸ਼ ਦਾ ਸਭ ਤੋਂ ਮੋਹਰੀ ਸੂਬਾ ਮੰਨਿਆ ਜਾਂਦਾ ਸੀ ਅਤੇ ਇੱਥੇ ਰਹਿਣ ਵਾਲੇ ਪੰਜਾਬੀਆਂ ਨੂੰ ਦੇਸ਼ ਦੇ ਸਭ ਤੋਂ ਅਮਨ ਪਸੰਦ ਨਾਗਰਿਕ ਕਿਹਾ ਜਾਂਦਾ ਸੀ। ਇਸ ਧਰਤੀ ਨੂੰ ਗੁਰੂਆਂ, ਪੀਰਾਂ, ਪੈਗੰਬਰਾਂ ਅਤੇ ਫਕੀਰਾਂ ਦੀ ਧਰਤੀ ਵੀ ਕਿਹਾ ਜਾਂਦਾ ਹੈ, ਜਿਨ੍ਹਾਂ ਦੀਆਂ ਵੱਡਮੁੱਲੀਆਂ ਸਿੱਖਿਆਵਾਂ ਤੇ ਚੱਲਦਿਆਂ ਇਸ ਧਰਤੀ ਤੇ ਵਸਦਾ ਪੰਜਾਬੀ ਭਾਈਚਾਰਾ ਹਮੇਸ਼ਾ ਦਸਾਂ ਨੋਹਾਂ ਦੀ ਕਿਰਤ ਕਰਕੇ ਰੋਜੀ ਰੋਟੀ ਕਮਾਉਣੀ ਪਸੰਦ ਕਰਦਾ ਹੈ। ਪਰ ਦਿਨੋ ਦਿਨ ਵੱਧ ਰਹੀ ਆਬਾਦੀ, ਨਸ਼ੇ, ਬੇਰੋਜ਼ਗਾਰੀ ਅਤੇ ਬਾਹਰਲਿਆਂ ਸੂਬਿਆਂ ਤੋਂ ਆ ਕੇ ਇੱਥੇ ਵਸੇ ਹੋਏ ਅਗਿਆਤ ਅਤੇ ਅਣਪਛਾਤੇ ਅਪਰਾਧੀਆਂ ਕਾਰਨ Punjab ਵਿੱਚ ਪਿਛਲੇ ਤਿੰਨ ਚਾਰ ਦਹਾਕਿਆਂ ਤੋਂ ਅਪਰਾਧ ਦਰ ਲਗਾਤਾਰ ਵਧਦੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਸੂਬੇ ਵਿੱਚ ਅਮਨ ਕਾਨੂੰਨ ਦੀ ਹਾਲਤ ਵੀ ਲਗਾਤਾਰ ਨਿੱਘਰਦੀ ਜਾ ਰਹੀ ਹੈ। ਜੇਕਰ ਅਮਨ ਕਾਨੂੰਨ ਦੇ ਸਾਰੇ ਪਹਿਲੂਆਂ ਦੀ ਡੂੰਘੀ ਛਾਣਬੀਣ ਅਤੇ ਜਾਂਚ ਪੜਤਾਲ ਕੀਤੀ ਜਾਵੇ ਤਾਂ ਪਤਾ ਚੱਲਦਾ ਹੈ ਕਿ ਭਾਵੇਂ ਸੂਬੇ ਵਿੱਚ ਅਮਨ ਕਾਨੂੰਨ ਦੀ ਹਾਲਤ ਪਤਲੀ ਹੀ ਹੈ, ਪਰ ਫਿਰ ਵੀ ਦੇਸ਼ ਦੇ ਬਾਕੀ ਸੂਬਿਆਂ ਨਾਲੋਂ ਕਾਫੀ ਬਿਹਤਰ ਅਤੇ ਬਾਕੀਆਂ ਨਾਲੋਂ ਘੱਟ ਹੈ। ਨੈਸ਼ਨਲ Crime ਰਿਕਾਰਡ ਬਿਊਰੋ ਦੇ ਅੰਕੜਿਆਂ ਦੇ ਮੁਤਾਬਕ ਦੋ ਹਜ਼ਾਰ ਤੇਰਾਂ ਵਿੱਚ Punjab ਦੀ ਅਪਰਾਧ ਦਰ ਸਿਰਫ ਇੱਕ ਸੌ ਬੱਤੀ ਇਸ਼ਾਰੀਆ ਇੱਕ ਸੱਤ ਫੀਸਦੀ ਸੀ, ਜਦਕਿ ਅਪਰਾਧ ਦਾ ਕੌਮੀ ਅੰਕੜਾ ਦੋ ਸੌ ਅਠਾਰਾਂ ਇਸ਼ਾਰੀਆ ਛੇ ਫੀਸਦੀ ਸੀ। Punjab ਵਿੱਚੋਂ ਸਭ ਤੋਂ ਵੱਧ ਅਪਰਾਧ ਦੀਆਂ ਘਟਨਾਵਾਂ ਲੁਧਿਆਣਾ ਜ਼ਿਲ੍ਹੇ ਵਿੱਚ, ਜਦਕਿ ਸਭ ਤੋਂ ਘੱਟ ਮਾਨਸਾ ਜ਼ਿਲ੍ਹੇ ਵਿੱਚ ਵਾਪਰਦੀਆਂ ਨੇ। ਲੁਧਿਆਣਾ ਜ਼ਿਲ੍ਹੇ ਵਿੱਚ ਹੀ ਸਭ ਤੋਂ ਵੱਧ ਜਬਰ ਜਨਾਹ ਦੀਆਂ ਘਟਨਾਵਾਂ ਵਾਪਰਦੀਆਂ ਨੇ। ਜੇਕਰ Punjab ਵਿੱਚ ਵਾਪਰਦੀਆਂ ਸਮੁੱਚੀਆਂ ਘਟਨਾਵਾਂ ਦੀਆਂ ਦਰਾਂ ਦੀਆਂ ਕੌਮੀ ਅਪਰਾਧ ਦਰਾਂ ਨਾਲ ਤੁਲਨਾ ਕੀਤੀ ਜਾਵੇ ਤਾਂ ਸੂਬੇ ਅੰਦਰ ਵਾਪਰਦੇ ਸਮੁੱਚੇ ਅਪਰਾਧਾਂ ਵਿੱਚ Punjab ਦਾ ਨੰਬਰ ਅਠਾਰਵਾਂ ਹੈ। ਕਤਲਾਂ ਵਿੱਚ Punjab ਸੋਲ੍ਹਵੇਂ ਨੰਬਰ ਤੇ, ਜਬਰ ਜਨਾਹ ਵਿੱਚ ਸਤਾਰ੍ਹਵੇਂ ਅਤੇ ਲੁੱਟਾਂ ਖੋਹਾਂ ਦੇ ਮਾਮਲਿਆਂ ਵਿੱਚ ਅਠਾਰ੍ਹਵੇਂ, ਚੋਰੀਆਂ ਵਿੱਚ ਸਤਾਰ੍ਹਵੇਂ, ਡਕੈਤੀਆਂ ਵਿੱਚ ਵੀਹਵੇਂ, ਅਗਵਾ ਘਟਨਾਵਾਂ ਵਿੱਚ ਸੋਲ੍ਹਵੇਂ, ਜਦਕਿ ਦੰਗੇ ਫਸਾਦਾਂ ਦੇ ਮਾਮਲੇ ਵਿੱਚ Punjab ਦਾ ਨੰਬਰ ਤੇਤੀਵਾਂ ਹੈ। ਸੰਨ ਦੋ ਹਜ਼ਾਰ ਤੇਰਾਂ ਵਿੱਚ Punjab ਅੰਦਰ ਹਿੰਸਾ ਦੀਆਂ ਲਗਭਗ ਤਿੰਨ ਹਜ਼ਾਰ ਚੌਦਾਂ ਘਟਨਾਵਾਂ ਵਾਪਰੀਆਂ। ਇਸੇ ਸਾਲ ਸੱਤ ਸੌ ਗਿਆਰਾਂ ਕਤਲਾਂ ਦੀਆਂ, ਅੱਠ ਸੌ ਅਠਾਸੀ ਜਬਰ ਜਨਾਹ ਦੀਆਂ, ਇੱਕ ਸੌ ਇਕਤਾਲੀ ਲੁੱਟਾਂ ਖੋਹਾਂ ਅਤੇ ਅਗਵਾ ਦੀਆਂ ਬਾਰਾਂ ਸੌ ਚੁਹੱਤਰ ਘਟਨਾਵਾਂ ਵਾਪਰੀਆਂ ਸਨ। ਇਹ ਸੱਚ ਹੈ ਕਿ Punjab ਅੰਦਰ ਪਿਛਲੇ ਸਾਲਾਂ ਦੌਰਾਨ ਅਪਰਾਧ ਦਰ ਕਾਫੀ ਉੱਚੀ ਸੀ ਅਤੇ ਇਹਨਾਂ ਅਪਰਾਧਾਂ ਦੀ ਕੁੱਲ ਗਿਣਤੀ ਛੱਤੀ ਹਜ਼ਾਰ ਛੇ ਸੌ ਸਤਾਹਠ ਦੇ ਕਰੀਬ ਸੀ, ਪਰ ਕੁੱਲ ਮਿਲਾ ਕੇ ਇਹ ਦਰ ਫਿਰ ਵੀ ਦੇਸ਼ ਦੇ ਬਾਕੀ ਸੂਬਿਆਂ ਨਾਲੋਂ ਬਹੁਤ ਘੱਟ ਸੀ। ਪਰ ਹੁਣ ਬੀਤੇ ਦੋ ਸਾਲਾਂ ਤੋਂ ਇਹ ਦਰ ਕੁਝ ਹੱਦ ਤੱਕ ਘਟਦੀ ਜਾ ਰਹੀ ਹੈ। ਇਹ ਸੀ ਅਪਰਾਧ ਦੀ ਦੁਨੀਆ ਦੇ ਵਿੱਚ ਸੂਬਾ Punjab ਦੀ ਸਥਿਤੀ ਸੰਬੰਧੀ ਜਾਣਕਾਰੀ, ਜੋ ਕਿ ਸ਼ਰਮਨਾਕ ਅਤੇ ਨਿਰਾਸ਼ਾਜਨਕ ਹੈ। ਵਧੇਰੇ ਖਬਰਾਂ ਲਈ ਤੁਸੀਂ ਵੇਖਦੇ ਰਹੋ Ajit WebTV.